ਨੇ ਮਹੱਲਾ ਪੰਜਵਾਂ ਏਕ ਓ ਅੰਕਾਰ ਸਤਗੁਰ ਪ੍ਰਸਾਦ ਹਾਥ ਕਲਮ ਅਗੰਮ ਮਸਤਕ ਲੇਖავਤੀ ਉਰਜ ਰਹੇ ਹੋ ਸਭ ਸੰਗ ਅਨੂਪ ਰੂਪਾਵਤੀ ਉਸਤਤ ਕਹਿਨ ਨਾ ਜਾਏ ਮੁਖ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲਿਹਾਰੀਆ ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾ ਹਰ ਪੀ ਸਭ ਸ਼ਿੰਗਾਰ ਇਹੋ ਜੀਓ ਸਭ ਦੇਵਾ ਆਸ ਪਿਆਸੀ ਸੇਜ ਸੋ ਕੰਤ ਵਛਾਈਐ ਹਰ ਹਾਂ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਐ ਸਖੀ ਕਾਜਲ ਹਾਰ ਤੰਬੂਲ ਸਭੇ ਕਿਸ ਸਾਜਿਆ ਸੋ ਲਹਾਂ ਕੀਏ ਸ਼ਿੰਗਾਰ ਕੇ ਅੰਜਨ ਪਾਜਿਆ ਜੇ ਘਰ ਆਵੇ ਕੰਤ ਹਾਂ ਸਭ ਕਿਛ ਪਾਈ ਐ ਹਰਿ ਹਾਂ ਕੰਤੈ ਬਾਜ ਸ਼ਿੰਗਾਰ ਸਭ ਬਿਰਥਾ ਜਾਈ ਐ ਜਿਸ ਘਰ ਵਸਿਆ ਕੰਤ ਸਾਵਡ ਭਾਗਣੀ ਤਿਸ ਬਣਿਆ ਹਬ ਸ਼ਿੰਗਾਰ ਸਾਈ ਸੋਹਾਗਣੀ ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ ਹਰਿ ਹਾਂ ਜਾ ਘਰ ਆਇਆ ਕੰਤ ਆ ਸਭ ਕਿਛ ਪਾਈਆ ਆਸਾਂ ਇਤੀ ਆਸ ਕੇ ਆਸ ਪੂਰਾਈ ਐ ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈ ਐ ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ ਹਰਿ ਹਰਿ ਸਤਿਗੁਰ ਭਏ ਦਇਆਲ ਤਾਂ ਮਨ ਟਹਿਰਾਇਆ ਕਹੋ ਨਾਨਕ ਬੇਅੰਤ ਬੇਅੰਤ ਧਿਆਇਆ ਦੁਤਰ ਇਹੋ ਸੰਸਾਰ ਸਤਿਗੁਰੂ ਤਰਾਇਆ ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ ਹਰਿ ਹਾ ਅੰਮ੍ਰਿਤ ਹਰਿ ਕਾ ਨਾਮ ਸਤਿਗੁਰ ਤੇ ਪਾਇਆ ਮੇਰੇ ਹਾਥ ਪਦਮ ਆਂਗਨ ਸੁਖ ਬਸਨਾ ਸਖੀ ਮੋਰੇ ਕੰਠ ਰਤਨ ਪੇਖ ਦੁਖ ਨਾਸਨਾ ਬਸੋਂ ਸੰਗ ਗੋਪਾਲ ਸਗਲ ਸੁਖ ਰਾਸ ਹਰ ਹਰੇ ਹੰ ਰਿੱਧ ਸਿੱਧ ਨਵ ਨਿੱਧ ਬਸਹਿ ਜਿਸ ਸਦਾ ਕਰ ਪਰ ਪ੍ਰਯ ਰਾਵਣ ਜਾਹੇ ਸੇ ਤਾ ਲਾਜੀ ਅਹ ਨਿਤ ਪ੍ਰਤਹਿ ਰਹਹਿ ਪਰ ਦਰਬ ਛਿਦਰ ਕਤ ਢਾਕੀ ਅਹ ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ ਹਰੇ ਹੰ ਸੁਨਤੇ ਭਏ ਪਨੀਤ ਪਾਰ ਬ੍ਰਹਮ ਵਿਚਾਰਈ ਉਪਰ ਬਨੈ ਆਕਾਸ ਤਲ ਧਰ ਸੋਹਤੀ ਦਹਨ ਦੇਸ ਚਮਕੈ ਬੀਜੋਲ ਮੁਖ ਕੋ ਜੋਹਤੀ ਖੋਜਤ ਫਿਰੋ ਬਦੇਸ਼ ਪੀਓ ਕਤ ਪਾਈਐ ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ ਡਿੱਠੇ ਸਭੇ ਥਾਮ ਨਹੀਂ ਤੁਦ ਜਿਹਿਆ ਬਦਹੋ ਪੁਰਖ ਬਧਾਤੈ ਤਾਂ ਤੂੰ ਸੋਹਿਆ ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰਿ ਹਾਂ ਨਾਨਕ ਕਸਮਲ ਜਾਹੀ ਨਾਇਆ ਰਾਮਦਾਸ ਸਰ ਚਾਤਰਕ ਚਿਤ ਸੁਚਿਤ ਸੋ ਸਾਜਨ ਚਾਹੀਐ ਜਿਸ ਸੰਗ ਲਾਗੇ ਪ੍ਰਾਨ ਤਿਸੈ ਕਉ ਆਹੀਐ ਬਨ ਬਨ ਫਿਰਤੇ ਉਦਾਸ ਬੂੰਦ ਜਲ ਕਾਰਨੀ ਹਰੇ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲੇਹਾਰ ਨੇ ਮਿਤ ਕਾ ਚਿਤ ਅਨੂਪ ਮਰਮ ਨਾ ਜਾਣੀਐ ਗਾਹਕ ਗੁਨੀ ਅਪਾਰ ਸੋ ਤਤ ਪਛਾਨੀਐ ਚਿਤਹਿ ਚਿਤ ਸਮਾਈ ਤਾ ਹੋਵੈ ਰੰਗ ਘਣਾ ਹਰੇ ਹਾਂ ਚੰਚਲ ਚੋਰ ਮਾਰ ਤਾ ਪਾਵੈ ਸੱਚ ਧਨਾ ਸੁਪਨੇ ਊਭੀ ਭਈ ਗਹਿਓ ਕੀ ਨ ਅੰਚਲਾ ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ ਖੋਜੋਂ ਤਾਂ ਕੇ ਚਰਨ ਕਹੋ ਕਤ ਪਾਈਐ ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਯੋ ਪਾਈਐ ਨੈਣ ਨਾ ਦੇਖਹਿ ਸਾਦ ਸੇ ਨੈਣ ਬਿਹਾਲਿਆ ਕੰਨ ਨਾ ਸੁਨਹੀ 나ਦ ਕੰਨ ਮੁੰਦ ਘਾਲਿਆ ਮਰਾ ਸੁਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ ਹਰ ਹਾਂ ਜਬ ਬਿਸਰੈ ਗੋਬਿੰਦ ਰਾਈ ਦਿਨੋਂ ਦਿਨ ਘੱਟੀਐ ਪੰਕਜ ਫਾਥੇ ਪੰਖ ਮਹਾ ਮਦ ਗੁੰਫਿਆ ਅੰਗ ਸੰਗ ਓਰ ਜਾਏ ਬਿਸਰਤੇ ਸੁਫਿਆ ਹੈ ਕੋ ਐਸਾ ਮੀਤ ਜੇ ਤੋ ਰਹਿ ਬਖਮ ਗਾਂਠ ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੈ 60 ਧਾਮੋ ਦਸ਼ਾ ਅਨੇਕ ਪ੍ਰੇਮ ਪ੍ਰਭ ਕਾਰਨੀ ਪੰਜ ਸਤਾਵਹਿ ਦੂਤ ਕਮਨ ਵਿਦਮਾਰਨੀ ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ ਹਰਿ ਹਾ ਮਹਾ ਵਿਖਾਦੀ ਘਾਤ ਪੂਰਨ ਗੁਰ ਪਾਈਐ ਸਤਗੁਰ ਕੀਨੀ ਦਾਤ ਮੂਲ ਨਾਨੇ ਖੁੱਟਈ ਖਾਵੋ ਪੁੰਚੋ ਸਭ ਗੁਰਮਖ ਛੁੱਟਈ ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ ਨਾਨਕ ਸਦਾ ਆਰਾਧ ਕਦੇ ਨਾ ਜਾਹੇ ਮਰ ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ ਸਗਲੇ ਹੋਏ ਸੁਖ ਹਰ ਨਾਮ ਧਿਆਵਣਾ ਜੀ ਕਰਨ ਜੈਕਾਰ ਨਿੰਦਕ ਮੁਏ ਪਾਚ ਸਾਜਨ ਮਨ ਆਨੰਦ ਨਾਨਕ ਨਾਮ ਜਪ ਪਾਵਨ ਪਤ ਤਪਨੀਤ ਕਤਹਿ ਨਹੀਂ ਸੇਵੀਐ ਝੂਠੇ ਰੰਗ ਖੁਆਰ ਕਹਾਂ ਲਗ ਖੇਵੀਐ ਹਰ ਚੰਦ ਔਰੀ ਪੇਖ ਕਾਹੇ ਸੁਖ ਮਾਨਿਆ ਹਰਿ ਹਾ ਹਉ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ ਕੀਨੇ ਕਰਮ ਅਨੇਕ ਗੁਵਾਰ ਬਿਕਾਰ ਕੰਨ ਮਹਾ ਦੁਰਗੰਧ ਤਵਾਸ ਛਠ ਕਾ ਛਾਰ ਤਨ ਫਿਰ ਤਉ ਗਰਭ ਗੁਵਾਰ ਮਰਨ ਨਹ ਜਾਣੀ ਹਰ ਹਾਂ ਹਰ ਚੰਦੌਰੀ ਪੇਖ ਕਾਹੇ ਸੱਚ ਮਾਨੈ ਜਿਸ ਕੀ ਪੂਜੈ ਆਉਧ ਤਿਸੈ ਕੌਣ ਰਾਖੈ ਵੈਦਕ ਅਨਕ ਉਪਾਵ ਕਹਾਂ ਲਉ ਭਾਖੈ एको चेत ग्वार काज तेर आवई हरे हां बिन नावै तन सार बिरथा सब जावै ਔਖਦ ਨਾਮ अपार अमोलक पीजै ਮਿਲ ਮਿਲ ਖਾਵਹਿ ਸੰਤ ਸਗਲ ਕੋ ਦੀਜੈ ਜਿਸੈ ਪ੍ਰਾਪਤ ਹੋਇ ਤਿਸੈ ਹੀ ਪਾਵਣੀ ਹਰਿ ਹਰਿ ਹਉ ਬਲੇ ਹਾਰੀ ਤਿਨ ਜੇ ਹਰ ਰੰਗ ਰਾਮਣੀ ਵੈਤਾ ਸੰਦਾ ਸੰਗ ਇਕੱਠਾ ਹੋਇਆ ਔਖ ਦਿਆਏ ਰਾਸ ਵਿੱਚ ਆਪ ਖਲੋਇਆ ਜੋ ਜੋ ਉਹਨਾ ਕਰਮ ਸੁਕਰਮ ਹੋਏ ਪਸਰਿਆ ਹਰ ਹਾਂ ਦੁਖ ਰੋਗ ਸਭ ਪਾਪ ਤਨ ਤੇ ਖਿਸਰਿਆ ਚੌ ਬੋਲੇ ਮਹੱਲਾ ਪੰਜਵਾਂ ਏਕ ਓੰਕਾਰ ਸਤਗੁਰ ਪ੍ਰਸਾਦ ਸੰਮਨ ਜੋ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਟ ਰਾਵਣ ਹਤੇ ਸੋਰੰਕ ਨਹ ਜਿਨ ਸਿਰ ਦੀਨੇ ਕਾਟ ਪ੍ਰੀਤ ਪ੍ਰੇਮ ਤਨ ਖਾਚ ਰਹਾ ਵਿਚ ਨਾਰਾਈ ਹੋਤ ਚਰਨ ਕਮਲ ਮਨ ਬੀਦੇ ਹੋ ਬੂਜਨ ਸੁਰਤ ਸੰਜੋਗ ਸਾਗਰ ਮੇਰ ਉਦਿਆਨ ਬਨ ਨਾਵਖੰਡ ਬਸਦਾ ਭਰਮ ਮੂਸਨ ਪ੍ਰੇਮ ਪਰਮ ਕੈ ਗਨੋ ਏਕ ਕਰ ਕਰਮ ਮੂਸਨ ਮਸ ਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਏ ਬੀਦੇ ਬਾਂਦੇ ਕਮਲ ਮਹਿ ਭਵਰ ਰਹੀ ਲਪਟਾਈ ਜਪ ਤਪ ਸੰਜਮ ਹਰਖ ਸੁਖ ਮਾਨ ਮਹਤ ਅਰ ਗਰਭ ਮੂਸਨ ਨਿਮਖਕ ਪ੍ਰੇਮ ਪਰ ਵਾਰ-ਵਾਰ ਦੇਉ ਸਰਬ ਮੂਸਨ ਮਰਮ ਨਾ ਜਾਣਈ ਮਰ ਤਹਿਤ ਸੰਸਾਰ ਪ੍ਰੇਮ ਪਿਰਮ ਨਾ ਬੀਤੇਉ ਉਰਜਿ ਹੋ ਮਿਤ ਬਿਵਹਾਰ ਕਭ ਦਬ ਜਬ ਜਾਰੀ ਐ ਵਿਸਰਤ ਪ੍ਰੇਮ ਬਿਹਾਲ ਮੂਸਨ ਤਬਹੀ ਮੂਸੀਐ ਵਿਸਰਤ ਪੁਰਖ ਦਿਆਲ ਜਾ ਕੋ ਪ੍ਰੇਮ ਸਵਾਉ ਹੈ ਚਰਨ ਚਿਤਵ ਮਨ ਮਾਹੀ ਨਾਨਕ ਬਿਰਹੀ ਬ੍ਰਹਮ ਕੇ ਆਲ ਨਾ ਕਤ ਹੂੰ ਜਾਹੇ ਲਖ ਘਾਟੀ ਉੱਚੋ ਘਨੋ ਚੰਚਲ ਚੀਤ ਬਿਹਾਲ ਨੀਚ ਕੀਚ ਨਿਮਰਤ ਕਨੀ ਕਰਨੀ ਕਮਲ ਜਮਾਲ ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ ਮੂਸਨ ਮਗਨ ਮਰੰਮ ਸਿਓ ਖਾਂਡ ਖਾਂਡ ਕਰ ਹਾਰ ਮਗਨ ਭਇਓ ਪ੍ਰਿਆ ਪ੍ਰੇਮ ਸਿਉ ਸੂਦ ਨਾ ਸਿਮਰਤ ਅੰਗ ਪ੍ਰਗਟ ਭਇਓ ਸਭ ਲੋ ਮੈਂ ਨਾਨਕ ਅਦਮ ਪਤੰਗ ਸ਼ਲੋਕ ਭਗਤ ਕਵੀ